ਨਮਸਤੇ, ਹੋਰ ਸਾਰੇ ਠੀਕ ਠਾਕ ਹੋ ਬਾਈ? ਤੇ ਚਲੋ ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਬਲੌਗ ਦੀ ਨਵੇਂ ਦੀ। ਤੇ ਮੌਸਮ ਦੇਖੋ ਕਿੰਨਾ ਵਧੀਆ, ਠੰਡ ਪੂਰੀ ਕੜਾਕੇਦਾਰ ਪੈ ਰਹੀ ਹੈ ਜੀ ਪੂਰੀ ਐਨ। ਚਲੋ ਆਜੋ ਆਪਾਂ ਡੰਗਰਾਂ ਦਾ ਹਾਲ ਚਾਲ ਦੇਖੀਏ। ਠੰਡ ਬਹੁਤ ਆ। ਪੱਠੇ ਕੁਤਰ ਕੇ ਰੱਖੇ ਹੋਏ ਨੇ ਆਪਣੇ ਸ਼ਾਮ ਦੇ। ਵਾਹ ਜੀ ਵਾਹ ਵਾਹ, ਬੈਠੀਆਂ ਨੇ ਆਰਾਮ ਨਾਲ। ਉਹ ਦਿਖਾ ਦੇ ਆਪਣੀ ਉੱਧਰ ਝੋਲੋ ਐ ਮਾਰਦੇ ਸੈਂ। ਚਲੋ ਪਹਿਲਾਂ ਗੋਹਾ ਇਕੱਠਾ ਕਰ ਦਈਏ ਇਹਨਾਂ ਦਾ। ਅੰਦਰ ਹੈਗੀ ਗਰਮੀ ਕਹਿੰਦੇ। ਨਹੀਂ।
ਬਣ ਗਈ ਹੈ। ਹੂੰ।
ਇਹ ਆ ਸਵੇਰੇ ਸਵੇਰੇ ਆਪਣੇ ਖੇਤਾਂ ਦਾ ਨਜ਼ਾਰਾ। ਆਹ ਬਰਸੀਨ ਆ ਆਪਣੀ ਤੇ ਕਣਕ ਵੀ ਦੇਖਦੇ ਆ ਆਪਣਾ ਕਿੰਨਾ ਕੁ ਨਿਕਲੀ ਬਾਹਰ। ਹਾਂ, ਅੱਜ ਜਾਂ ਕਣਕ ਆਪਣੀ ਬੀਜੀ ਹੋਈ ਆ 12 ਤਰੀਕ ਦੀ, 11 ਤਰੀਕ ਦੀ, ਅੱਜ ਨਿਕਲੀ ਆ ਬਾਹਰ। ਦੇਖੋ ਥੋੜੀ ਥੋੜੀ ਸਾਰੇ ਸਿਆੜ ਜੇ ਨਿਕਲੇ ਤੇ ਅੱਜ ਨਿਕਲੀ ਆ ਇਹ, ਕੱਲ ਨੂੰ ਐਨ ਦੇਖਣ ਲੱਗ ਜਾਣਾ। ਤੇ ਉਹ ਚੂਹਿਆਂ ਦੀ ਦਵਾਈ ਵੀ ਧਰੀ ਏ, ਉਹ ਖੱਡਾ ਕਰਨ ਲੱਗ। ਆਹ ਜਿਹੜੀ ਕਣਕ ਬੀਜੀ ਹੋਈ ਆ, ਕਹਿੰਦੇ ਵੀ ਇਹ 70 ਰੁਪਏ ਕਿਲੋ ਵੀ ਆ, 70 ਰੁਪਏ ਕਿਲੋ, 700 ਰੁਪਏ ਕਿਲੋ ਹੈ। 70 ਰੁਪਏ ਨਹੀਂ, 700 ਰੁਪਏ ਕਿਲੋ ਵੀ, 70,000 ਨੂੰ ਕੁਆਂਟਲ। ਆਹ ਵੀ ਲਾਇਆ ਹੋਇਆ ਆਪਾਂ। ਦੇਖੋ ਇਹਨਾਂ ਦਾ ਪਤਾ ਕੀ ਕੰਮ ਹੈ, ਇਹਨਾਂ ਦੀ ਹੈਗੀ ਦੁਕਾਨ ਬੀਆਂ ਦੀ। ਇਹ ਕਣਕ ਮੰਡੀ 'ਚ ਨਹੀਂ ਵੇਚਦੇ, ਬਣਾ ਕੇ ਵੇਚਦੇ ਨੇ ਬੀ। ਤਾਂ ਆਪਾਂ ਕਿੱਥੇ ਰਲ ਜਾਂਗੇ ਨਾਲ ਇਹਨਾਂ ਦੇ। ਆਪਣੀ ਬੀਜੀ ਆ 40 ਰੁਪਏ ਕਿਲੋ ਵਾਲੀ, ਆਪਣੀ 40 ਰੁਪਏ ਕਿਲੋ ਵਾਲੀ, ਇਹ ਹੈਗੀ 700 ਰੁਪਏ ਕਿਲੋ ਵਾਲੀ। ਦੇਖੋ ਕਿੰਨਾ ਫਰਕ ਹੈਗਾ। ਚਲੋ ਮਿਲਦੇ ਆ ਫਿਰ, ਚੱਲ ਕੇ ਹਰਾ ਹੁਰਾ ਪਾਉਣੇ ਆ ਡੰਗਰਾਂ ਨੂੰ, ਮਾੜੀ ਜਿਹੀ ਸੈਰ ਕਰਾਈਏ। ਲਓ ਵੀ ਤੂੜੀ ਪਾ ਦਈਏ ਮਿੱਤਰੋ।
ਤੂੜੀ ਪੈ ਗਈ, ਪੱਠੇ ਪਾ ਦਈਏ ਹੁਣ ਆਪਾਂ।
ਘਰ ਵਾਲੀ।
ਦੁਬਾਰਾ ਮਗਰੀ ਭਰ ਇਹ ਵੀ ਪਾਉਣ ਨਹੀਂ ਚੱਲੀ ਜਾਣਾ। ਹੱਥ ਫੇਰ ਦੇ ਬੈਠੀਆਂ ਦੇ। ਇੱਕ ਹੋਰ ਪਾ ਲਾ। ਇਹ ਕੱਢ ਕੇ ਪਾ ਲਾ ਨਾ।
ਹੈਂ?
ਕੱਢ ਪਾ ਦੇ।
ਉਹਨੂੰ ਪਾ ਦੇ ਇਹਨੂੰ।
ਵੱਢ ਦੇ ਜੀ। ਉਹ ਵੀ ਵੱਢ ਲਈ, ਰੋਕ ਲਾ। ਤੇ ਇਹ ਸੀ ਮਿੱਤਰੋ ਆਪਣਾ ਬਲੌਗ ਅੱਜ ਦਾ। ਜੇ ਤੁਹਾਨੂੰ ਵਧੀਆ ਲੱਗਿਆ ਬਲੌਗ, ਇਹ ਹੁੰਦਾ ਥੋੜਾ ਸਵੇਰ ਸਵੇਰ ਦਾ ਕੰਮ ਡੰਗਰਾਂ ਦਾ, ਤੋਂ ਬਾਅਦ ਜਾਣਾ ਆਪਾਂ ਨੇ ਗੱਡੀ ਲੈ ਕੇ। ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਨਾਲੇ ਆਪਦੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਬਲੌਗ ਆਪਾਂ ਬਣਾਇਆ ਕਰੀਏ ਜਾਂ ਨਹੀਂ। ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ। ਫੇਰ ਮਿਲਾਂਗੇ।